ਬਾਬੇ, ਊਂ ਤਾਂ ਇਹ ਰੋਜ਼ ਹੀ ਖੋਜਾਂ ਜਿਹੀਆਂ ਦੱਸਦਾ ਹੁੰਦਾ। ਅੱਜ ਆਪਾਂ ਇਹਨੂੰ ਡਾਉਣੇ ਹੈਗੇ, ਪੁੱਛਦੇ ਹਾਂ, ਇਹ ਚੀਜ਼ ਦਾ ਇਹਨੂੰ ਜਮੀ ਨਹੀਂ ਪਤਾ ਹੋਣਾ ਯਾਰ, ਵੀ ਇਹ ਖੋਜ ਪੁੱਛਦੇ ਹਾਂ ਤੂੰ ਵੀ ਇਹ ਤੇ ਦੱਸ ਕੋਈ ਸਕੀਮ। ਊਂ ਤਾਂ ਡੇਲੀ ਖੋਜਾਂ ਜਿਹੀਆਂ ਦੱਸੀ ਜਾਂਦਾ। ਕਿਉਂ ਓਏ, ਕਿਵੇਂ ਆ?
ਠੀਕ ਆ, ਤੂੰ ਦੱਸ, ਵੀਡੀਓ ਫੇਰ ਬਣਾ ਲਈ?
ਹੋਰ ਵੀਡੀਓ ਬਣਾਉਣੇ ਆ।
ਹਾਂ।
ਤੇ ਇੱਕ ਊਂ ਤਾਂ ਤੂੰ ਡੇਲੀ ਖੋਜਾਂ ਜਿਹੀਆਂ ਕਰਦਾ ਨਾ, ਕਦੇ ਕਾਸੇ 'ਚ ਕੁਛ, ਕਾਸੇ 'ਚ ਕੁਛ ਘੋਲਤਾ, ਕਾਸੇ 'ਚ ਕੁਛ ਘੋਲਤਾ।
ਹਾਂ।
ਤੇ ਅੱਜ ਇੱਕ ਸਕੀਮ ਦੱਸ।
ਹਾਂ।
ਤੇ ਮਤਲਬ ਕੱਪੜੇ ਤੀ ਯਾਰ, ਕੱਲ੍ਹ ਅਸੀਂ ਮੰਨ ਲਓ ਵੀ ਟਰੈਡ ਦਾ ਤੇਲ ਜਿਹਾ ਪਾ ਲਿਆ ਤੀ।
ਹਾਂ।
ਉਹਤੇ ਕਾਲੇ ਜਿਹੇ ਹੱਥ ਹੁੱਥ ਜਿਹੇ ਲੱਗ ਗਏ, ਕਾਲਾ ਕਾਲਾ ਰੰਗ ਲੱਗ ਗਿਆ, ਤੇਲ ਜਿਹਾ ਲੱਗ ਗਿਆ।
ਕਾਲੇ ਹੋ ਗਏ ਕੱਪੜੇ ਸਿੱਧਾ।
ਕਾਲੇ ਹੋ ਗਏ, ਮਤਲਬ ਵੀ ਮੈਲੇ ਹੋ ਗਏ।
ਹਾਂ।
ਤੇ ਉਹ ਦਾਗ ਨਾ ਤਾਂ ਸਾਬਣ ਨਾਲ ਲਹੇ ਨੇ, ਨਾ ਸਰਫ ਨਾਲ ਲਹੇ ਨੇ, ਨਾ ਮਸ਼ੀਨ 'ਚ ਲਹੇ ਨੇ, ਨਾ ਹੱਥੀਂ ਲਹੇ ਨੇ। ਉਹ ਦਾਗ ਨਹੀਂ ਲਹਿੰਦੇ ਯਾਰ, ਉਹ ਤੇ ਕੋਈ ਦੱਸ ਵੀ ਜੇ ਕੋਈ ਹੈਗੀ ਆ ਸਕੀਮ। ਊਂ ਤਾਂ ਮੈਂ ਡੇਲੀ ਖੋਜਾਂ ਕੱਢਦਾ, ਯੂਰੀਏ 'ਚ ਧੋਣ ਨੂੰ ਕਹੀਂ ਨਾ।
ਉਹ ਨਹੀਂ ਕਹਿੰਦਾ, ਉਹ ਨਾ ਊਂ ਦਾਗ ਨਹੀਂ, ਉਹ ਦਾਗ ਨਹੀਂ ਲਹਿੰਦੇ ਕਾਲਸ ਵਾਲੇ ਉਹਦੇ ਨਾਲ।
ਉਹਦੇ ਨਾਲ ਮਿੱਟੀ ਦੇ ਲਹਿੰਦੇ ਹੋਣੇ, ਹਾਂ। ਹਾਂ, ਦੱਸ ਫਿਰ ਇਹਦੇ ਲਹਿ ਜਾਣਗੇ ਕਿ ਲਹਿੰਦੇ ਨਹੀਂ?
ਤੂੰ ਝੂਠ ਮੰਨੇਗਾ, ਦੱਸ ਤਾਂ ਦੇ।
ਉਹ ਹੋ ਗਈ ਤਾਂ ਉਹ ਤੋਬਾ ਹੋ ਗਈ ਤੇਰੀ।
ਕੀ? ਜਮਾ ਵੀ ਨਹੀਂ, ਆਪਾਂ ਹੱਥ ਖੜੇ ਕਰਦੇ ਨਹੀਂ ਹੈਗੇ।
ਮੈਨੂੰ ਤਾਂ ਲੱਗਦਾ। ਫਿਰ ਆਹ ਸਕੀਮ ਦੱਸ ਦੇ, ਤੈਨੂੰ ਖੋਜੀ ਮੰਨ ਲੂੰ ਮੈਂ।
ਪੱਕੀ ਗੱਲ ਆ, ਮੰਨੇਗਾ?
ਮੰਨੂ।
ਮੰਨੇਗਾ ਬਾਬੇ ਨੂੰ ਜੇ ਸਕੀਮ?
ਹਾਂ, ਦੱਸ।
ਇਹਦਾ ਯਾਰ ਆਪਣੇ ਹਰੇਕ ਦੇ ਘਰੇ ਚੀਜ਼ ਪਈ ਹੁੰਦੀ ਹੈਗੀ।
ਕੀ ਪਿਆ ਹੁੰਦਾ ਸਾਡੇ ਘਰੇ?
ਸਾਰਾ 5-7, 7 ਕੁ ਰੁਪਈਏ ਦਾ ਕੰਮ ਆ ਇਹ।
ਅੱਛਾ, ਪੰਜ ਸੱਤ, ਮੈਂ ਭੈਣ ਦਾ ਹਜ਼ਾਰਾਂ ਦੀਆਂ ਸਾਬਣਾਂ ਲਾਤੀਆਂ ਤੇ ਤਾਂ ਨਹੀਂ ਲਹਿੰਦਾ। ਮਿਸਤਰੀ ਨੇ ਜਿਹੜੇ, ਉਹ ਤਾਂ ਬਾਹਲੇ ਔਖੇ ਹੁੰਦੇ ਨੇ।
ਉਹਦੇ ਨਾਲ ਨਹੀਂ ਹੁੰਦਾ ਹੈਗਾ।
ਲਹਿੰਦੇ ਹੀ ਨਹੀਂ।
ਤੁਹਾਡੇ ਘਰੇ ਚੀਜ਼ ਨਾਲੇ ਪਈ ਹੋਊਗੀ।
ਹਾਂ, ਦੱਸ, ਦੱਸ, ਗੱਲ ਘੁਮਾ ਜੇ ਨਾ ਬਾਹਲੀ, ਦੱਸ ਹਾਂ।
ਘੁਮਾਉਣ ਦੀ ਗੱਲ ਨਹੀਂ। ਪਾਣੀ ਕਰ ਲਾ ਨਿੱਘਾ ਥੋੜਾ ਜਿਹਾ।
ਹਾਂ।
ਹੈਂ? ਹਾਂ। ਇਨੋ ਪੀਤੀ ਆ ਕਦੇ?
ਇਨੋ ਹਾਂ, ਪੀਨੇ ਜੋ ਗੈਸ ਗੂਸ ਹੋਵੇ ਜਾਂ ਕੋਈ, ਹਾਂ, ਪਈ ਹੋਊ ਪੁੜੀ।
ਉਹਨੂੰ ਪਾਣੀ 'ਚ ਘੋਲ ਲਾ ਥੋੜੇ ਚ, ਜਿੰਨਾ ਵੀ।
ਪਾਣੀ ਤੱਤਾ ਕਰਕੇ ਉਹਨੂੰ ਵਿੱਚ ਪਾ ਲਾਂ। ਹਾਂ, ਪਾ ਲਈ।
ਪਾ ਲਈ। ਨਿੰਬੂ ਪਿਆ ਹੁੰਦਾ?
ਨਿੰਬੂ ਲੱਗੇ ਪਏ ਨੇ, ਉਹ ਲੱਗੇ ਪਏ ਨੇ, ਉੱਥੇ ਲੱਗੇ ਪਏ ਨੇ ਦੇਸਾਂ।
ਉਦੋਂ ਨਿੰਬੂ ਤੋੜ ਲੈ ਇੱਕ।
ਇੱਕ ਨਿੰਬੂ।
ਇੱਕ ਤੋੜ ਲਾ, ਦੋ ਤੋੜ ਲਾ, ਤੇਰੀ ਮਰਜ਼ੀ। ਦਾਗ ਦੇ ਹਿਸਾਬ ਨਾਲ ਹੁੰਦਾ ਯਾਰ।
ਦਾਗ ਦੇ, ਹਾਂ।
ਜੇ ਦਾਗ ਜ਼ਿਆਦਾ ਨੇ ਫਿਰ ਪੁੜੀ ਇੱਕ ਹੋਰ ਪਾਉਣੀ ਪਊ, ਦੋ ਪਾਉਣੀਆਂ ਪੈਣਗੀਆਂ।
ਹਾਂ, ਉਹ ਵੀ ਪਾ ਲਿਆ।
ਹਾਂ।
ਨਿਚੋੜਨਾ ਵਿੱਚ?
ਕੱਪੜਾ ਪਿਉਂ ਲਿਆ ਨਾ।
ਹਾਂ।
ਉਹਦੇ ਉੱਤੇ ਨਿੰਬੂ ਨਿਚੋੜ ਲਾ ਕੱਪੜੇ ਦਾਗ ਵਾਲੇ ਥਾਂ।
ਅੱਛਾ।
ਉਹਨੂੰ ਮਸਲ ਲਾ ਚੱਜ ਨਾਲ।
ਅੱਛਾ।
ਜਿਹੜਾ ਨਿੰਬੂ ਤੇ ਇਨੋ ਦੀ ਪੁੜੀ ਹੋ ਗਈ, ਇਹ ਚੀਜ਼ਾਂ 'ਚ ਉਹ ਤੱਤ ਪਾਏ ਹੁੰਦੇ ਨੇ, ਯਾਨੀ ਕਿ ਪਤਾ ਨਹੀਂ ਐਸਟਿਕ ਐਸਿਡ ਜਿਹਾ ਹੁੰਦਾ ਯਾਰ ਕੋਈ।
ਐਸਿਡ ਜਿਹਾ, ਹਾਂ।
ਹਾਂ, ਵੀ ਉਹ ਯਾਨੀ ਕਿ ਦਾਗ ਖਿੱਚਦਾ ਅੰਦਰੋਂ।
ਅੱਛਾ।
ਜਿਹੜਾ ਤੇਲ ਹੁੰਦਾ, ਚਿਪਚਿਪਾ ਜਿਹਾ ਹੁੰਦਾ ਨਾ ਇਹ, ਉਹਨੂੰ ਕੱਢ ਲੈਂਦਾ, ਖਿੱਚ ਲੈਂਦਾ ਇਹ।
ਅੱਛਾ। ਹੋਰ ਤਾਂ ਨਹੀਂ ਕੁਛ ਪਾਉਣਾ?
ਜਮਾ।
ਪਾਣੀ ਤੱਤਾ ਕਰਕੇ ਨਿੰਬੂ ਪਾ ਲਾ ਵਿੱਚ, ਇਨੋ ਪਾ ਲਾ,
ਤੇ ਮਾੜਾ ਮਸਲ ਲਾ ਹੱਥ ਨਾਲ ਵਿੱਚ ਹੀ, ਥਾਪਾ ਥੂਪਾ ਲਾਉਣ ਦੀ ਥਾਪੀ ਕੋਈ ਨਾ।
ਜਮਾ ਸਾਫ ਹੋ ਜੂ।
ਜਮਾ ਸਾਫ।
ਗਾਰੰਟੀ ਆ?
ਜਿਹਾ ਜਿਹਾ ਐ ਨਹੀਂ ਵੀ ਨਵਾਂ ਬਣ ਜੂ।
ਉਹ ਨਹੀਂ, ਦਾਗ ਲਹਿ ਜੂਗਾ।
ਜਿਵੇਂ ਹੁਣ ਹਾਂ, ਇਹ ਕਾਲਾ ਹੋ ਗਿਆ, ਜਿਵੇਂ ਇਹ ਜਿਹਾ ਹੁਣ ਤੀ, ਇਹੀ ਰੰਗ ਚ ਆਊਗਾ। ਵੀ ਐ ਕਹਿੰਦੇ ਵੀ ਕੱਲ ਨੂੰ ਵੀਡੀਓ ਪਾਈ ਜਾਵੇਂ ਦੁਬਾਰੇ ਵੀ ਉਹਨੂੰ ਦੱਸਿਆ ਹਾਂ।
ਨਾ, ਬਸ ਠੀਕ ਆ। ਤੇ ਦੇਖ ਲਓ ਦੋਸਤੋ, ਆਹ ਸਕੀਮ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ। ਤੇ ਆਪਾਂ ਵੀ ਕਰਕੇ ਦੇਖਾਂਗੇ ਇਹ ਜੁਗਾੜ। ਜੇ ਕਿਸੇ ਕਾਲਾ ਦਾਗ ਲੱਗਿਆ ਜਾਂ ਕੋਈ ਵੀ ਦਾਗ ਲੱਗਿਆ, ਇਨੋ ਦੀ ਪੁੜੀ ਤੱਤੇ ਪਾਣੀ 'ਚ ਪਾ ਕੇ ਤੇ ਨਾਲ ਨਿੰਬੂ ਪਾ ਕੇ ਉਹਨੂੰ ਲਾਹ ਸਕਦਾ ਦਾਗ ਨੂੰ। ਤੇ ਬਾਕੀ ਦੇਖਾਂਗੇ ਆਪਾਂ ਵੀ ਕਰਕੇ। ਧੰਨਵਾਦ ਜੀ।